ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ 18ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਅਗਲੇ ਦਿਨ ਹੀ ਰਵਿੰਦਰ ਤਕਦੀਰ ਤੇ ਪੰਮੀ ਦੇ ਸੱਸ ਸਹੁਰੇ ਨੂੰ ਥਾਣੇ 'ਚ ਪੇਸ਼ ਹੋਣ ਨੂੰ ਕਿਹਾ। ਇੱਥੇ ਵੀ ਪੰਮੀ ਬੋਲਣ ਤੋਂ ਨਾ ਹਟੇ। ਉਹ ਤਕਦੀਰ ਤੇ ਇਲਜ਼ਾਮ ਤੇ ਇਲਜ਼ਾਮ ਲਗਾ ਰਹੀ ਸੀ। ਮਾਨ ਸਾਹਿਬ ਨੇ ਲੇਡੀ ਇੰਸਪੈਕਟਰ ਨੂੰ ਬੁਲਾਇਆ ਤੇ ਪੰਮੀ ਨੂੰ ਚੁੱਪ ਕਰਵਾਉਣ ਨੂੰ ਕਿਹਾ। ਉਹ ਜਦੋਂ ਨਾ ਹਟੀ ਤਾਂ ਉਸਨੇ ਪੰਮੀ ਦੇ ਥੱਪੜ ਮਾਰ ਦਿੱਤਾ। ਫਿਰ ਉਹ ਰੋਣ ਲੱਗੀ ਤੇ ਤਕਦੀਰ ਨੂੰ ਗਾਲਾਂ ਕੱਢੀ ਗਈ। ਤਕਦੀਰ ਨੇ ਵੀ ਪੁੱਛਣ ਤੇ ਸਭ ਕੁਝ ਦੱਸਿਆ। ਉਹ ਘਬਰਾਈ ਨਹੀਂ, ਕਿਉਂਕਿ ਉਸ ਨੂੰ ਪਤਾ ਸੀ ਕਿ ਐਸਐਸ ਮਾਨ ਰਿਸ਼ਤੇ 'ਚ ਉਸਦੇ ਮਾਸੜ ਜੀ ਹਨ। ਲੇਡੀ ਇੰਸਪੈਕਟਰ ਵੀ ਤਕਦੀਰ ਨਾਲ ਹਲੇਮੀ ਨਾਲ ਗੱਲ ਕੀਤੀ ਤੇ ਉਸ ਨੂੰ ਇਨਸਾਫ ਦਿਵਾਉਣ ਦੀ ਗੱਲ ਕੀਤੀ। ਪੰਮੀ ਤੋਂ ਇਹ ਬਰਦਾਸ਼ਤ ਨਹੀਂ ਹੋਇਆ। ਤਕਦੀਰ ਦੀ ਸੱਸ ਨੇ ਕੁਝ ਨਹੀਂ ਕਿਹਾ। ਜਦੋਂ ਰਵਿੰਦਰ ਨੂੰ ਪੁੱਛਿਆ ਗਿਆ ਤਾਂ ਉਸਨੇ ਵੀ ਪੰਮੀ ਨੇ ਜੋ ਸਿਖਾਇਆ ਸੀ ਉਹੀ ਕਹਿ ਦਿੱਤਾ। ਬਹੁਤੀ ਦੇਰ ਉਹ ਡੁੰਨ ਵੱਟਾ ਜਿਹਾ ਬਣ ਕੇ ਬੈਠ ਰਿਹਾ। ਬਲਦੇਵ ਸਿੰਘ ਵੀ ਸਾਹਮਣੇ ਬੋਲ ਰਹੀ ਪੰਮੀ ਤੇ ਰਵਿੰਦਰ ਦੇ ਮੂੰਹੋਂ ਤਕਦੀਰ ਦੇ ਖਿਲਾਫ ਸਭ ਦੀਆਂ ਗੱਲਾਂ ਸੁਣ ਕੇ ਸੁੰਨ ਜਿਹਾ ਹੋ ਗਿਆ। ਉਸ ਨੂੰ ਆਪਣੀ ਧੀ ਦੀ ਫਿਕਰ ਸਤਾਉਣ ਲੱਗੀ। ਗਰੇਵਾਲ ਸਾਹਿਬ ਨੇ ਵੀ ਭਾਵੁਕ ਹੁੰਦਿਆਂ ਉਸ ਨੂੰ ਹੌਸਲਾ ਦਿੱਤਾ। ਮਾਨ ਸਾਹਿਬ ਨੇ ਕਿਹਾ ਕਿ ਕੁੜੀ ਆਪਣੇ ਸਹੁਰੇ ਘਰ ਹੀ ਰਹੇਗੀ ਤੇ ਰਵਿੰਦਰ ਨੂੰ ਉਸ ਦੀ ਦੇਖਭਾਲ ਰੱਖਣ ਨੂੰ ਕਿਹਾ। ਬਲਦੇਵ ਸਿੰਘ ਭੇਜਣਾ ਤਾਂ ਨਹੀਂ ਚਾਹੁੰਦਾ ਸੀ ਕਿ ਤਕਦੀਰ ਉੱਥੇ ਜਾਵੇ। ਉਹ ਸੋਚ ਰਿਹਾ ਸੀ ਕਿ ਇੱਥੇ ਸਭ ਦੇ ਸਾਹਮਣੇ ਮੇਰੀ ਧੀ ਨਾਲ ਇਹ ਸਲੂਕ ਹੋ ਰਿਹਾ ਹੈ ਤਾਂ ਉੱਥੇ ਕਿਵੇਂ ਸਹਿੰਦੀ ਹੋਵੇਗੀ ਮੇਰੀ ਧੀ। ਤਕਦੀਰ ਦੇ ਸਹੁਰੇ ਵਾਲੇ ਸਾਰੇ ਚਲੇ ਗਏ, ਪਰ ਐਸਐਸਪੀ ਆਪ ਆਪਣੀ ਗੱਡੀ 'ਚ ਲੇਡੀ ਇੰਸਪੈਕਟਰ ਨੂੰ ਨਾਲ ਲੈ ਕੇ ਤਕਦੀਰ ਨੂੰ ਛੱਡ ਕੇ ਆਏ। ਪੁਲਿਸ ਦੀਆਂ ਦੋ ਗੱਡੀਆਂ ਜਦੋਂ ਹਾਰਨ ਵਜਾਉਂਦੀ ਉਹਨਾਂ ਦੇ ਘਰ ਦੇ ਬਾਹਰ ਰੁਕੀਆਂ ਤਾਂ ਆਂਢ ਗੁਆਂਢ ਵੀ ਇਕੱਠਾ ਹੋ ਗਿਆ। ਪੰਮੀ ਨੇ ਘਰ ਦੇ ਦਰਵਾਜ਼ੇ ਬੰਦ ਕਰ ਲਏ ਕਿ ਉਸ ਨੂੰ ਮੈਂ ਅੰਦਰ ਨਹੀਂ ਵੜਨ ਦੇਣਾ। ਉਹ ਆਪਣੇ ਬਾਲ ਆਪੇ ਹੀ ਪੱਟਣ ਲੱਗੀ ਤੇ ਪਾਗਲਪੰਥੀ ਕਰਨ ਲੱਗੀ, ਪਰ ਪੁਲਿਸ ਦੇ ਅੱਗੇ ਉਸ ਦੀ ਪੇਸ਼ ਨਾ ਚੱਲੀ। ਤਕਦੀਰ ਦਾ ਸਹੁਰਾ ਵਿਚਾਰਾ ਮੰਜੇ ਤੋਂ ਵੀ ਉੱਠ ਨਾ ਸਕਿਆ। ਲੇਡੀ ਇੰਸਪੈਕਟਰ ਤੇ ਮਾਨ ਸਾਹਿਬ ਆਪ ਹੀ ਤਕਦੀਰ ਦੇ ਨਾਲ ਅੰਦਰ ਚਲੇ ਗਏ। ਉਹਨਾਂ ਇੱਕ ਵਾਰ ਫੇਰ ਰਵਿੰਦਰ ਤੇ ਉਸ ਦੇ ਮਾਂ-ਬਾਪ ਨੂੰ ਸਮਝਾਇਆ ਤੇ ਪੰਮੀ ਨੂੰ ਉਸ ਦੇ ਸਹੁਰੇ ਘਰ ਭੇਜਣ ਨੂੰ ਕਿਹਾ ਤਾਂ ਪੰਮੀ ਤੇ ਕੁਝ ਕਾਗਜ਼ ਦਿਖਾਏ। ਆਹ ਦੇਖੋ ਮੇਰੇ ਤਲਾਕ ਦੇ ਪੇਪਰ, ਮੇਰਾ ਤਲਾਕ ਹੋ ਚੁੱਕਾ ਹੈ ਤੇ ਮੈਂ ਇਸ ਘਰ 'ਚ ਹੀ ਰਹਾਂਗੀ ਆਪਣੇ ਬੱਚੇ ਨਾਲ। ਇਸ ਘਰ 'ਚ ਮੇਰਾ ਤੀਜਾ ਹਿੱਸਾ ਹੈ, ਜਾਣਾ ਹੈ ਤਾਂ ਇਹ ਜਾਵੇ, ਇਸ ਨੂੰ ਅਸੀਂ ਇੱਥੇ ਨਹੀਂ ਰੱਖਣਾ। ਇਸ ਨੇ ਸਾਨੂੰ ਥਾਣੇ ਤੱਕ ਪਹੁੰਚਾਇਆ, ਜੇ ਰੱਖਣਾ ਹੈ ਤਾਂ ਇਸ ਦਾ ਬਾਪ ਰੱਖ ਲਵੇ। ਰਵਿੰਦਰ ਵੀ ਰਹਿ ਲਵੇਗਾ ਘਰ ਜਵਾਈ ਬਣ ਕੇ। ਤੂੰ ਤੇ ਆਪ ਦੋ ਵਾਰ ਤਲਾਕ ਲੈ ਕੇ ਬੈਠੀ ਆਂ, ਨਾ ਵਸਦੀ ਆਂ ਨਾ ਬਸਣ ਦਿੰਨੀ ਆਂ। ਲੱਖ ਲਾਹਨਤ ਆ ਤੇਰੇ ਜਿਹੀ ਔਰਤ ਤੇ। ਇੰਸਪੈਕਟਰ ਬੋਲੇ, ਜੇ ਤੇਰੇ ਵੱਲੋਂ ਇੱਕ ਕੁੜੀ ਨੂੰ ਕੋਈ ਖਰੋਚ ਤੱਕ ਵੀ ਆਈ ਤਾਂ ਤੇਰੀ ਤੇ ਤੇਰੇ ਸਾਰੇ ਟੱਬਰ ਦੀ।
ਤੇਰੇ ਬੱਚੇ ਸਮੇਤ ਕਿਸੇ ਦੀ ਖੈਰ ਨਹੀਂ। ਥਾਣੇ ਲਿਜਾ ਕੇ ਐਸਾ ਪੱਟਾ ਚੜ੍ਹਾਊਂ, ਮੁੜ ਕੇ ਤੇਰੀ ਆਵਾਜ਼ ਨਹੀਂ ਨਿਕਲਣੀ। ਬੱਚੇ ਦਾ ਨਾਮ ਸੁਣ ਕੇ ਪੰਮੀ ਘਬਰਾਈ, ਪਰ ਘਬਰਾਹਟ ਲੁਕੋ ਰਹੀ ਸੀ। ਬਲਦੇਵ ਸਿੰਘ ਤੇ ਗਰੇਵਾਲ ਸਾਹਿਬ ਨੇ ਵੀ ਤਕਦੀਰ ਦੇ ਸਿਰ ਤੇ ਹੱਥ ਧਰਿਆ ਤੇ ਕੁਝ ਪੈਸੇ ਵੀ ਉਸ ਨੂੰ ਦੇ ਦਿੱਤੇ ਤੇ ਉਹਨਾਂ ਨਾਲ ਹੀ ਗੱਡੀ 'ਚ ਬੈਠ ਗਏ। ਉਹਨਾਂ ਨੂੰ ਬੋਲਣ ਤੋਂ ਮਨ੍ਹਾ ਕੀਤਾ ਹੋਇਆ ਸੀ। ਉਹ ਕੁਝ ਨਾ ਬੋਲੇ। ਫਿਰ ਵੀ ਆਉਂਦੇ ਵਕਤ ਗਰੇਵਾਲ ਸਾਹਿਬ ਨੇ ਤਕਦੀਰ ਦੇ ਸਹੁਰੇ ਮੂਹਰੇ ਹੱਥ ਬੰਨ੍ਹੇ ਤੇ ਕਿਹਾ, ਸਰਦਾਰ ਸਾਹਿਬ, ਘਰ ਦੇ ਫੈਸਲੇ ਤੁਹਾਨੂੰ ਖੁਦ ਲੈਣ ਦੀ ਜ਼ਰੂਰਤ ਆ। ਉਸ ਦੀਆਂ ਅੱਖਾਂ 'ਚ ਹੰਝੂ ਸਨ। ਉਹ ਵੀ ਹੱਥ ਜੋੜੀ ਖੜ੍ਹਾ ਸੀ। ਤਕਦੀਰ ਨੂੰ ਸਹੁਰੇ ਘਰ ਛੱਡ ਪੁਲਿਸ ਵਾਲੀ ਗੱਡੀ ਵਾਪਸ ਮੁੜ ਗਈ। ਤਕਦੀਰ ਦੇ ਸਹੁਰਿਆਂ ਨੂੰ 10 ਦਿਨ ਦਾ ਸਮਾਂ ਦਿੱਤਾ ਸੀ। ਹੁਣ 10 ਦਿਨ ਤਕਦੀਰ ਨੇ ਸਹੁਰੇ ਘਰ ਰਹਿਣਾ ਸੀ। ਉਸ ਦੇ ਵਿਆਹ ਨੂੰ 1.5 ਮਹੀਨਾ ਹੀ ਹੋਇਆ ਸੀ। ਤਕਦੀਰ ਜਦੋਂ ਰਸੋਈ 'ਚ ਗਈ ਤਾਂ ਉਸ ਨੂੰ ਪੰਮੀ ਨੇ ਇਹ ਕਹਿ ਕੇ ਬਾਹਰ ਕੱਢ ਦਿੱਤਾ ਕਿ ਤੇਰੇ ਹੱਥ ਦਾ ਬਣਿਆ ਕੁਝ ਨਹੀਂ ਖਾਣਾ ਅਸੀਂ, ਆਪਣਾ ਆਪ ਬਣਾਵਾਂਗੇ, ਤੂੰ ਜੋ ਮਰਜ਼ੀ ਕਰ। ਤਕਦੀਰ ਚੁੱਪ ਕਰਕੇ ਆਪਣੇ ਕਮਰੇ 'ਚ ਆ ਗਈ। ਉਸ ਦੇ ਫੋਨ ਤੇ ਮੈਸੇਜ ਆਇਆ ਕਿ ਤਕਦੀਰ ਪੁੱਤ, ਰੋਟੀ ਨਾ ਛੱਡੀਂ, ਚਾਹੇ ਕੁਝ ਵੀ ਕਹਿਣ ਤੈਨੂੰ, ਆਪਣੀ ਬਣਾ ਕੇ ਖਾ ਲਵੀਂ ਤੇ ਫਾਲਤੂ ਕਿਸੇ ਨਾਲ ਬਹਿਸ ਨਾ ਕਰੀਂ। ਇਹ ਮੈਸੇਜ ਜਸਮੇਲ ਨੇ ਕਰਵਾਇਆ ਸੀ। ਤਕਦੀਰ ਨੇ ਮੈਸੇਜ ਕਰਕੇ ਦੱਸਿਆ ਕਿ ਜੋ ਵੀ ਹੋਇਆ ਸੀ। ਫਿਰ ਉਹ ਰਸੋਈ 'ਚ ਜਾ ਕੇ ਆਪ ਰੋਟੀ ਬਣਾਉਣ ਲੱਗੀ। ਜਦੋਂ ਉਹ ਖਾਣ ਲੱਗੀ ਤਾਂ ਸਬਜ਼ੀ ਹੈ ਨਹੀਂ ਸੀ, ਕੜਾਹੀ ਖਾਲੀ ਪਈ ਸੀ। ਉਸਨੇ ਕਿਸੇ ਨੂੰ ਨਾ ਪੁੱਛਿਆ ਤੇ ਚੁੱਪ ਕਰਕੇ ਅਚਾਰ ਨਾਲ ਰੋਟੀ ਖਾ ਲਈ ਤੇ ਪਾਣੀ ਪੀ ਲਿਆ। ਜਦੋਂ ਉਹ ਰਸੋਈ ਸਾਫ਼ ਕਰਕੇ ਅੰਬ ਦੇ ਅਚਾਰ ਵਾਲੀ ਫਾੜੀ ਦੀਆਂ ਗੁਠਲੀਆਂ ਨੂੰ ਕੂੜੇਦਾਨ 'ਚ ਸੁੱਟਣ ਲੱਗੀ ਤਾਂ ਉਸਨੇ ਦੇਖਿਆ ਕਿ ਸਬਜ਼ੀ ਤਾਂ ਕੂੜੇਦਾਨ 'ਚ ਸੁੱਟੀ ਪਈ ਸੀ। ਇਹ ਪੰਮੀ ਦਾ ਹੀ ਕੰਮ ਸੀ। ਉਸਨੇ ਇਹ ਗੱਲ ਵੀ ਮੈਸੇਜ ਕਰਕੇ ਆਪਣੇ ਘਰ ਦੱਸੀ। ਉਸਦੇ ਮੈਸੇਜ ਪੜ੍ਹ ਕੇ ਉਸਦੇ ਪਰਿਵਾਰ ਵਾਲੇ ਚਿੰਤਾ ਕਰਦੇ। ਹੁਣ ਉਹ ਇਕੱਲੀ ਹੀ ਹੁੰਦੀ ਸੀ ਆਪਣੇ ਕਮਰੇ 'ਚ, ਇਸ ਲਈ ਮੈਸੇਜ ਕਰਨੇ ਉਸਨੂੰ ਆਸਾਨ ਹੋ ਗਏ ਸੀ। ਇੱਕ ਦਿਨ ਹਿੰਮਤ ਕਰਕੇ ਮੌਂਟੀ ਛੋਟੀ ਦੇ ਜ਼ੋਰ ਪਾਉਣ ਤੇ ਉਸ ਨੂੰ ਨਾਲ ਲੈ ਕੇ ਤਕਦੀਰ ਦੇ ਸਹੁਰੇ ਘਰ ਗਿਆ। ਉਸਨੇ ਕਿਹਾ, ਪੁਲਿਸ ਸਟੇਸ਼ਨ ਤੋਂ ਫੋਨ ਆਇਆ ਸੀ, ਉਹਨਾਂ ਨੇ ਸਾਨੂੰ ਤਕਦੀਰ ਦੀ ਖਬਰਦਾਰ ਤੇ ਮਿਲਣ ਲਈ ਭੇਜਿਆ। ਤਾਂ ਉਸਦੀ ਸੱਸ ਨੇ ਉਹਨਾਂ ਨੂੰ ਅੰਦਰ ਬਿਠਾਇਆ ਤੇ ਚਾਹ ਪਾਣੀ ਪੁੱਛਿਆ। ਉਦੋਂ ਪੰਮੀ ਘਰ ਨਹੀਂ ਸੀ। ਉਹਨਾਂ ਤਕਦੀਰ ਨਾਲ ਗੱਲਬਾਤ ਕੀਤੀ ਤੇ ਜਲਦੀ ਹੀ ਵਾਪਸ ਚਲੇ ਗਏ। ਜਦੋਂ ਪੰਮੀ ਨੂੰ ਪਤਾ ਲੱਗਾ ਤਾਂ ਉਹ ਬੋਲੀ, ਜੀਜਾ ਥੋੜ੍ਹੀ ਇਸ ਦਾ ਯਾਰ ਆ, ਉਹ ਵੀ ਰਿਹਾ ਨਹੀਂ ਗਿਆ, ਤਾਂ ਹੀ ਤਾਂ ਭੱਜਿਆ ਆਇਆ ਸੀ ਮਿਲਣ ਆਪਣੀ ਹੀਰ ਨੂੰ। ਤਕਦੀਰ ਨੇ ਕੁਝ ਨਹੀਂ ਕਿਹਾ, ਉਹ ਚੁੱਪ ਰਹੀ। ਪਰ ਪੰਮੀ ਕਹਿੰਦੀ, ਤਾਂ ਹੀ ਚੁੱਪ ਬੈਠੀ ਆ, ਯਾਰ ਨੂੰ ਮਿਲ ਕੇ ਸ਼ਾਂਤੀ ਮਿਲ ਗਈ ਲੱਗਦਾ। ਹੱਦ ਹੋ ਗਈ ਦੀਦੀ, ਕੁਝ ਤਾਂ ਸ਼ਰਮ ਕਰ ਲਓ, ਬੋਲਣ ਲੱਗੇ ਦੇਖ ਲਿਆ ਕਰੋ। ਲੈ ਦੇਖ ਕਿਵੇਂ ਜ਼ਬਾਨ ਨਿਕਲੀ ਆ, ਹੋਰ ਨਾ ਕੁਝ ਲੈ ਲਈਂ ਮੇਰੇ ਤੋਂ। ਬਹੁਤ ਸੁਣ ਲਿਆ, ਹੁਣ ਨਹੀਂ ਸੁਣਨਾ। ਮੌਂਟੀ ਮੇਰਾ ਜੀਜਾ ਨਹੀਂ ਭਰਾ ਹੈ, ਉਹ ਸਾਨੂੰ ਦੋਵਾਂ ਭੈਣਾਂ ਨੂੰ ਆਪਣੀਆਂ ਭੈਣਾਂ ਮੰਨਦਾ ਤੇ ਤੁਸੀਂ ਜੋ ਮੂੰਹ ਚ ਆਉਂਦਾ ਬੋਲੀ ਜਾਂਦੇ ਹੋ। ਬੋਲਾਂਗੀ ਮੈਂ ਤਾਂ, ਹੋਰ ਵੀ ਬੋਲੂੰ।
ਤੈਨੂੰ ਇੱਥੇ ਨਹੀਂ ਵਸਣ ਦੇਣਾ। ਤੁਹਾਡੇ ਹੁੰਦੇ ਵਸ ਵੀ ਕੌਣ ਸਕਦਾ? ਪਹਿਲਾਂ ਵੱਡੀ ਭਰਜਾਈ ਨੂੰ ਨਹੀਂ ਵਸਣ ਦਿੱਤਾ, ਹੁਣ ਮੇਰੇ ਪਿੱਛੇ ਪਏ ਹੋ ਹੱਥ ਧੋ ਕੇ। ਅੱਜ ਤਕਦੀਰ ਨੇ ਅੱਕ ਕੇ ਦੋ ਗੱਲਾਂ ਬੋਲ ਹੀ ਦਿੱਤੀਆਂ। ਜ਼ਿਆਦਾ ਬਕਵਾਸ ਨਾ ਕਰ, ਹੁਣੇ ਗੁੱਤੋਂ ਫੜ ਕੇ ਘੜੀਸ ਲੂੰ। ਅੱਛਾ ਇਹ ਗੱਲ, ਹੱਥ ਤਾਂ ਫਿਰ ਮੇਰੇ ਵੀ ਨਹੀਂ ਬੰਨੇ ਹੋਏ ਹੋਣਾ, ਦੇਖ ਲੈ ਜੇ ਹੱਥ ਲਾ ਹੁੰਦਾ, ਨਾਲੇ ਖਸਮ ਮੇਰਾ ਸੌਂਦਾ ਤੇਰੇ ਨਾਲ, ਇਹ ਕੀ ਆ? ਮੈਨੂੰ ਤਾਂ ਲੱਗਦਾ ਤੂੰ ਹੀ ਨਹੀਂ ਬਸਣ ਦਿੰਦੀ ਮੈਨੂੰ, ਤੂੰ ਬਣਾਉਂਦੀ ਹੋਣੀ ਆਪਣੇ ਭਰਾ ਨੂੰ ਯਾਰ। ਤਕਦੀਰ ਅੱਜ ਪਹਿਲੀ ਵਾਰ ਪੰਮੀ ਦੀ ਭਾਸ਼ਾ ਬੋਲੀ। ਇਹ ਉਸ ਨੂੰ ਇੰਸਪੈਕਟਰ ਨੇ ਹੀ ਕਿਹਾ ਸੀ ਕਿ ਪੰਮੀ ਨੂੰ ਉਸ ਦੀ ਭਾਸ਼ਾ 'ਚ ਹੀ ਸਮਝਾਉਣਾ ਪੈਣਾ ਆ। ਆ ਗਈ ਨਾ ਆਪਣੀ ਔਕਾਤ ਤੇ। ਤੇਰਾ ਬਾਪ ਕਹਿੰਦਾ ਸੀ ਮੇਰੀਆਂ ਕੁੜੀਆਂ ਤਾਂ ਸਾਊ ਨੇ, ਇਹੋ ਜਿਹੀਆਂ ਹੁੰਦੀਆਂ ਸਾਊ? ਲੰਡਰ ਕਿਸੇ ਥਾਂ ਦੀ। ਲੰਡਰ ਤਾਂ ਤੂੰ ਆ, ਦੋ ਦੋ ਖਸਮ ਛੱਡੀ ਬੈਠੀ, ਅਜੇ ਤੀਜਾ ਕਰਨ ਨੂੰ ਫਿਰਦੀ ਆ। ਤਕਦੀਰ ਨੇ ਅੱਜ ਉਹਦੀ ਦੁਖਦੀ ਰਗ ਤੇ ਹੱਥ ਧਰ ਦਿੱਤਾ ਤੇ ਨਾ ਚਾਹੁੰਦੇ ਹੋਏ ਵੀ ਉਸਨੇ ਅੱਜ ਆਪਣੇ ਮਨ ਦਾ ਗੁਬਾਰ ਕੱਢ ਲਿਆ। ਪੰਮੀ ਉੱਚੀ ਉੱਚੀ ਰੋਣ ਲੱਗੀ। ਇਹਨਾਂ ਦੀ ਆਵਾਜ਼ ਸੁਣ ਉਸਦੇ ਸੱਸ ਸਹੁਰਾ ਵੀ ਆ ਖੜੇ। ਸੱਸ ਨੇ ਪੰਮੀ ਨੂੰ ਚੁੱਪ ਕਰਵਾਇਆ ਤੇ ਯਾਦ ਕਰਵਾਇਆ ਕਿ ਜੇ ਇਸ ਨੂੰ ਕੁਝ ਕਿਹਾ, ਪੁਲਿਸ ਨੇ ਤੇਰੇ ਨਾਲ ਸਾਡੇ ਵੀ ਹੱਡ ਕੁੱਟਣੇ ਨੇ ਤੇ ਤੇਰਾ ਜਵਾਕ ਵੀ ਵਿੱਚੇ ਹੀ ਰਗੜਿਆ ਜਾਊ। ਅਕਲ ਤੋਂ ਕੰਮ ਲੈ। ਜਵਾਕ ਦਾ ਨਾਮ ਸੁਣ ਉਹ ਹਮੇਸ਼ਾ ਘਬਰਾ ਜਾਂਦੀ। ਤਕਦੀਰ ਉਹਦੀ ਕਮਜ਼ੋਰੀ ਸਮਝਦੀ ਸੀ। ਉਹ ਆਪੋ ਆਪਣੇ ਕਮਰਿਆਂ 'ਚ ਚਲੀਆਂ ਗਈਆਂ। ਤਕਦੀਰ ਨੂੰ ਮੈਸੇਜ ਆਇਆ ਕਿ ਆਪਣੇ ਗਹਿਣੇ ਵੀ ਸੰਭਾਲ ਕੇ ਰੱਖ ਲਈਂ, ਇਹਨਾਂ ਦਾ ਹੁਣ ਕੋਈ ਭਰੋਸਾ ਨਹੀਂ। ਤਕਦੀਰ ਨੇ ਇੱਕ ਕੱਪੜੇ 'ਚ ਬੰਨ੍ਹ ਕੇ ਆਪਣੇ ਗਹਿਣੇ ਸੰਭਾਲ ਲਏ। ਅੱਜ 10ਵਾਂ ਦਿਨ ਸੀ ਤੇ ਉਹਨਾਂ ਨੂੰ ਥਾਣੇ ਬੁਲਾਇਆ ਗਿਆ। ਅੱਜ ਰਸੋਈ 'ਚ ਆਲੂ ਵਾਲੇ ਪਰਾਂਠੇ ਬਣ ਰਹੇ ਸੀ। ਤਕਦੀਰ ਨੂੰ ਬਹੁਤ ਪਸੰਦ ਸਨ। ਉਸ ਨੂੰ ਖੁਸ਼ਬੂ ਖਿੱਚ ਰਹੀ ਸੀ, ਪਰ ਉਹ ਸ਼ਾਂਤ ਸੀ। ਤਕਦੀਰ ਨਹਾ ਕੇ ਤਿਆਰ ਹੋਈ ਤੇ ਉਸ ਨੂੰ ਭੁੱਖ ਲੱਗੀ ਸੀ, ਪਰ ਖਾਣ ਨੂੰ ਮਨ ਨਹੀਂ ਕਰ ਰਿਹਾ ਸੀ। ਉਹ ਅਣਮਨੇ ਨਾਲ ਰਸੋਈ 'ਚ ਗਈ ਤੇ ਰੋਟੀ ਬਣਾਉਣ ਲੱਗੀ ਤਾਂ ਉਸਦੀ ਸੱਸ ਰਸੋਈ 'ਚ ਆਈ ਤੇ ਤਕਦੀਰ ਨੂੰ ਕਿਹਾ, ਉਬਲੇ ਹੋਏ ਆਲੂ ਬਚੇ ਪਏ ਨੇ, ਤੂੰ ਉਸਦੀ ਰੋਟੀ ਬਣਾ ਲਾ। ਬਸ ਇੰਨਾ ਆਖ ਉਹ ਬਾਹਰ ਨਿਕਲ ਗਈ, ਕਿਉਂਕਿ ਪੰਮੀ ਬਹੁਤ ਗੁੱਸਾ ਕਰਦੀ ਸੀ ਤਕਦੀਰ ਨੂੰ ਬੁਲਾਉਣ ਤੇ, ਮਰਨ ਦੀਆਂ ਧਮਕੀਆਂ ਦਿੰਦੀ। ਤਕਦੀਰ ਨੇ ਚੁੱਪਚਾਪ ਸਾਦੀ ਰੋਟੀ ਬਣਾ ਕੇ ਖਾ ਲਈ। ਉਹ ਦੋਵੇਂ ਮਾਵਾਂ ਧੀਆਂ ਆਟੋ ਲੈ ਕੇ ਥਾਣੇ ਚਲੀਆਂ ਗਈਆਂ ਤੇ ਰਵਿੰਦਰ ਨੇ ਤਕਦੀਰ ਨੂੰ ਆਪਣੇ ਨਾਲ ਚੱਲਣ ਨੂੰ ਕਿਹਾ, ਕਿਉਂਕਿ ਉਸਦੇ ਸਹੁਰੇ ਨੇ ਰਵਿੰਦਰ ਨੂੰ ਕਿਹਾ ਸੀ ਕੁੜੀ ਨੂੰ ਕੱਲੀ ਨੂੰ ਨਹੀਂ ਭੇਜਣਾ, ਤੂੰ ਆਪ ਲੈ ਕੇ ਜਾਵੀਂ। ਤਕਦੀਰ ਨੇ ਆਪਣਾ ਪਰਸ ਚੁੱਕਿਆ, ਉਸ 'ਚ ਆਪਣੇ ਸਾਰੇ ਸਰਟੀਫਿਕੇਟ, ਗਹਿਣੇ ਤੇ ਕੁਝ ਕੁ ਪੈਸੇ ਜੋ ਉਸਦੇ ਕੋਲ ਸੀ ਉਹ ਚੁੱਕ ਲਏ ਤੇ ਆਪਣੇ ਸਹੁਰੇ ਦੇ ਪੈਰੀਂ ਹੱਥ ਲਾ ਕੇ ਘਰ ਵਿੱਚ ਮੰਦਰ 'ਚ ਮੱਥਾ ਟੇਕ ਰਵਿੰਦਰ ਦੇ ਸਕੂਟਰ ਤੇ ਜਾ ਬੈਠੀ।
ਉਹਨਾਂ ਦੋਵਾਂ ਨੇ ਸਾਰੇ ਰਸਤੇ ਕੋਈ ਵੀ ਗੱਲ ਨਾ ਕੀਤੀ। ਉਧਰੋਂ ਤਕਦੀਰ ਦੇ ਮੰਮੀ ਪਾਪਾ ਤੇ ਗਰੇਵਾਲ ਸਾਹਿਬ ਤੇ ਇੱਕ ਦੋ ਹੋਰ ਰਿਸ਼ਤੇਦਾਰ ਵੀ ਸਨ। ਅੱਜ ਫੇਰ ਥਾਣੇ 'ਚ ਬਹੁਤ ਬਹਿਸ ਹੋਈ। ਮਾਨ ਸਾਹਿਬ ਨੇ ਸਾਰੀ ਗੱਲ ਤਕਦੀਰ ਤੇ ਸੁੱਟ ਦਿੱਤੀ ਤੇ ਕਿਹਾ, ਤੂੰ ਦੱਸ ਕੁੜੀਏ, ਤੇਰਾ ਕੀ ਕਹਿਣਾ? ਕੀ ਤੂੰ ਉੱਥੇ ਰਹਿਣਾ ਚਾਹੁੰਦੀ ਆ? ਉਹ ਕਹਿੰਦੀ, ਜੀ ਮੈਂ ਵਿਆਹ ਕੇ ਗਈ ਸੀ, ਮੈਂ ਤਾਂ ਉੱਥੇ ਰਹਿਣਾ ਚਾਹੁੰਦੀ ਆ, ਪਰ ਮੈਨੂੰ ਉੱਥੇ ਰਹਿਣ ਨਹੀਂ ਦਿੱਤਾ ਜਾ ਰਿਹਾ। ਉਸਨੇ ਨਨਾਣ ਤੇ ਰਵਿੰਦਰ ਬਾਰੇ ਸਾਰਾ ਕੁਝ ਦੱਸਿਆ। ਪੁਲਿਸ ਨੇ ਇੱਕ ਹਫ਼ਤੇ ਦਾ ਹੋਰ ਸਮਾਂ ਦੇ ਦਿੱਤਾ ਇਕੱਠੇ ਰਹਿਣ ਨੂੰ ਤੇ ਫੇਰ ਤਕਦੀਰ ਰਵਿੰਦਰ ਦੇ ਨਾਲ ਹੀ ਘਰ ਚਲੀ ਗਈ। ਤਕਦੀਰ ਘਰ ਆ ਕੇ ਕੁਝ ਦੇਰ ਲਈ ਆਪਣੇ ਕਮਰੇ 'ਚ ਲੰਮੇ ਪੈ ਗਈ। ਉਸ ਦੀ ਅੱਖ ਲੱਗ ਗਈ ਤੇ ਫੇਰ ਸ਼ਾਮ ਨੂੰ ਉਹ ਰਸੋਈ 'ਚ ਗਈ। ਉਸ ਦੀ ਸੱਸ ਸਬਜ਼ੀ ਬਣਾਉਣ ਲੱਗੀ ਹੋਈ ਸੀ। ਤਕਦੀਰ ਵੀ ਉਸ ਦੇ ਨਾਲ ਹੱਥ ਵਟਾਉਣ ਲੱਗੀ। ਉਸਨੇ ਆਟਾ ਗੁੰਨ ਦਿੱਤਾ ਤੇ ਜੂਠੇ ਭਾਂਡੇ ਸਾਫ਼ ਕਰਕੇ ਸੈਲਫ ਸਾਫ਼ ਕਰ ਦਿੱਤੀ। ਤਕਦੀਰ ਨੇ ਮੌਕਾ ਦੇਖ ਸਬਜ਼ੀ ਕੂੜੇਦਾਨ ਵਿੱਚ ਸੁੱਟਣ ਵਾਲੀ ਗੱਲ ਵੀ ਆਪਣੀ ਸੱਸ ਨੂੰ ਦੱਸੀ। ਉਹ ਸੁਣ ਕੇ ਹੈਰਾਨ ਤਾਂ ਹੋਈ, ਪਰ ਆਪਣੀ ਬੇਵਸੀ ਵੀ ਜ਼ਾਹਿਰ ਕਰ ਦਿੱਤੀ। ਇੰਨੇ ਨੂੰ ਪੰਮੀ ਵੀ ਰਸੋਈ 'ਚ ਆ ਗਈ ਤਾਂ ਤਕਦੀਰ ਕਲੇਸ਼ ਤੋਂ ਟਲਦੀ ਪਾਣੀ ਦਾ ਗਲਾਸ ਲੈ ਕੇ ਆਪਣੇ ਕਮਰੇ 'ਚ ਆ ਗਈ। ਉਹ ਫੁਲਕੇ ਬਣਾਉਣ ਲੱਗੀ ਤੇ ਪੰਮੀ ਦੀ ਮਾਂ ਨੇ ਕੌਲੀ 'ਚ ਸਬਜ਼ੀ ਪਾਈ ਤੇ ਆਪਣੇ ਘਰ ਵਾਲੇ ਨੂੰ ਫੜਾ ਆਈ। ਉਸਨੇ ਪੰਮੀ ਤੋਂ ਅੱਖ ਬਚਾ ਕੇ ਦੋ ਕੌਲੀਆਂ 'ਚ ਸਬਜ਼ੀ ਪਾਈ ਤੇ ਇੱਕ ਕੌਲੀ ਤਕਦੀਰ ਦੇ ਕਮਰੇ 'ਚ ਰੱਖ ਆਈ। ਤਕਦੀਰ ਨੇ ਮਨ੍ਹਾ ਕੀਤਾ ਤਾਂ ਉਸਨੇ ਉਂਗਲ ਦੇ ਇਸ਼ਾਰੇ ਨਾਲ ਚੁੱਪ ਰਹਿਣ ਨੂੰ ਕਿਹਾ। ਉਸ ਤੋਂ ਬਾਅਦ ਤਕਦੀਰ ਨੇ ਆਪ ਆਪਣੀ ਰੋਟੀ ਬਣਾਈ ਤੇ ਥਾਲੀ 'ਚ ਪਾ ਕੇ ਅੰਦਰ ਲੈ ਗਈ ਤੇ ਰੋਟੀ ਖਾਣ ਲੱਗੀ। ਪੰਮੀ ਰੋਟੀ ਖਾ ਚੁੱਕੀ ਸੀ। ਉਸ ਨੂੰ ਪਤਾ ਲੱਗ ਗਿਆ ਸੀ ਕਿ ਤਕਦੀਰ ਵੀ ਹੁਣੇ ਬਣਾ ਕੇ ਲੈ ਕੇ ਅੰਦਰ ਗਈ ਆ ਤੇ ਰੋਟੀ ਖਾ ਰਹੀ ਆ। ਉਹਨੇ ਭਾਂਡੇ ਇਕੱਠੇ ਕਰਕੇ ਰੱਖ ਦਿੱਤੇ ਤੇ ਆਪਣੀ ਮਾਂ ਨੂੰ ਕਿਹਾ, ਉਸ ਮਹਾਰਾਣੀ ਨੂੰ ਕਿਹੋ ਭਾਂਡੇ ਧੋਵੇ, ਵਿਹਲੀ ਬੈਠੀ ਹਰਾਮ ਦੀਆਂ ਖਾ ਰਹੀ ਆ, ਆਟਾ ਉਹਦਾ ਬਾਪ ਨਹੀਂ ਭੇਜਦਾ। ਉਸ ਦੀ ਮਾਂ ਨੇ ਉਸ ਨੂੰ ਚੁੱਪ ਕਰਨ ਨੂੰ ਕਿਹਾ ਤਾਂ ਉਹ ਭਾਂਡੇ ਵਗਾ ਵਗਾ ਸਿੰਕ 'ਚ ਸੁੱਟਣ ਲੱਗੀ ਤੇ ਫਿਰ ਰਸੋਈ 'ਚੋਂ ਬਾਹਰ ਆ ਗਈ। ਤਕਦੀਰ ਨੇ ਰੋਟੀ ਖਾ ਲਈ ਸੀ। ਉਹ ਆਪਣੇ ਜੂਠੇ ਭਾਂਡੇ ਲੈ ਕੇ ਰਸੋਈ 'ਚ ਗਈ ਤੇ ਉਸਨੇ ਬਿਨਾਂ ਕਹੇ ਹੀ ਸਾਰੇ ਭਾਂਡੇ ਧੋ ਕੇ ਰੱਖ ਦਿੱਤੇ ਤੇ ਆਪਣੇ ਕਮਰੇ 'ਚ ਆ ਗਈ। ਫੋਨ ਦੇਖਣ ਲੱਗੀ। ਉਸਨੇ ਦੇਖਿਆ ਫੋਨ ਦੀ ਬੈਟਰੀ ਖਤਮ ਸੀ। ਉਸਨੇ ਫੋਨ ਚਾਰਜਿੰਗ ਤੇ ਲਗਾ ਦਿੱਤਾ ਤੇ ਆਪ ਬਾਥਰੂਮ 'ਚ ਚਲੀ ਗਈ। ਉਸ ਤੋਂ ਗਲਤੀ ਇਹ ਹੋ ਗਈ ਕਿ ਫੋਨ ਸਾਇਲੈਂਟ ਤੇ ਕਰਨਾ ਭੁੱਲ ਗਈ। ਉਹ ਵਾਈਬ੍ਰੇਟ ਹੋ ਰਿਹਾ ਸੀ। ਪੰਮੀ ਨੇ ਆਵਾਜ਼ ਸੁਣੀ ਤੇ ਕਮਰੇ ਵੱਲ ਝਾਕਣ ਲੱਗੀ। ਉਸਨੇ ਤਕਦੀਰ ਦਾ ਫੋਨ ਦੇਖ ਲਿਆ ਸੀ। ਉਸਨੇ ਸਾਰੇ ਘਰ 'ਚ ਰੌਲਾ ਪਾ ਦਿੱਤਾ ਕਿ ਇਹ ਪਤਾ ਨਹੀਂ ਕਿਸ ਨੂੰ ਫੋਨ ਕਰਦੀ ਆ, ਇਸ ਨੇ ਚੋਰੀ ਫੋਨ ਰੱਖਿਆ ਹੋਇਆ। ਰਵਿੰਦਰ ਨੇ ਪੁੱਛਿਆ ਕਿ ਫੋਨ ਕਿਸ ਦਾ ਹੈ? ਮੇਰਾ ਹੀ ਆ, ਹੋਰ ਕਿਸ ਦਾ ਹੋਣਾ? ਉਸਨੇ ਬਿਨਾਂ ਡਰ ਤੋਂ ਜਵਾਬ ਦੇ ਦਿੱਤਾ। ਤੇਰਾ ਫੋਨ ਤਾਂ ਟੁੱਟ ਗਿਆ ਸੀ, ਫਿਰ ਇਹ ਕਿੱਥੋਂ ਲਿਆ? ਤੁਹਾਨੂੰ ਇਸ ਨਾਲ ਕੋਈ ਮਤਲਬ ਨਹੀਂ, ਕਿਉਂਕਿ ਤੁਸੀਂ ਮੇਰੇ ਨਾਲ ਰਿਸ਼ਤਾ ਹੀ ਨਹੀਂ ਰੱਖਿਆ।
ਕਮਰਾ ਵੀ ਛੱਡ ਕੇ ਜਾ ਚੁੱਕੇ ਹੋ, ਤਾਂ ਮੇਰੇ ਫੋਨ ਰੱਖਣ ਜਾਂ ਨਾ ਰੱਖਣ ਨਾਲ ਕੀ ਫਰਕ ਪੈਂਦਾ? ਮੈਨੂੰ ਕਮਰਾ ਛੱਡਣ ਨੂੰ ਤੂੰ ਮਜਬੂਰ ਕੀਤਾ। ਤੂੰ ਪਤਾ ਨਹੀਂ ਕਿਸ ਦਾ ਪਾਪ ਚੁੱਕੀ ਫਿਰਦੀ ਸੀ ਜੋ ਉਸ ਦਿਨ। ਉਸ ਦੀ ਗੱਲ ਅਧੂਰੀ ਛੱਡ ਹੀ ਤਕਦੀਰ ਬੋਲੀ, ਤੁਹਾਡਾ ਆਪਣਾ ਦਿਮਾਗ ਕੰਮ ਨਹੀਂ ਕਰਦਾ? ਜੋ ਭੈਣ ਨੇ ਕਹਿ ਦਿੱਤਾ ਉਹੀ ਠੀਕ ਲੱਗਦਾ। ਤੁਹਾਨੂੰ ਨਹੀਂ ਪਤਾ ਮੈਂ ਪ੍ਰੈਗਨੈਂਟ ਸੀ ਜਾਂ ਨਹੀਂ? ਕਾਹਦੇ ਮਰਦ ਹੋ ਤੁਸੀਂ ਫਿਰ? ਤਾਨਿਆਂ ਮਿਹਣਿਆਂ ਤੋਂ ਤੰਗ ਆ ਚੁੱਕੀ ਤਕਦੀਰ ਨੇ ਅੱਜ ਖੁਦ ਰਵਿੰਦਰ ਨੂੰ ਤਾਨਾ ਮਾਰਿਆ। ਤੂੰ ਮੇਰੇ ਤੇ ਇਲਜ਼ਾਮ ਕਿਉਂ ਲਗਾ ਰਹੀ ਆਂ? ਉਹ ਵੀ ਤੜਫਿਆ। ਮੈਂ ਕਿਹੜਾ ਇਲਜ਼ਾਮ ਲਗਾਇਆ? ਮੈਂ ਕਿਹੜਾ ਇਲਜ਼ਾਮ ਲਗਾਤਾ? ਇਲਜ਼ਾਮ ਤਾਂ ਤੁਸੀਂ ਲਗਾਇਆ ਮੇਰੇ ਤੇ ਆਪਣੀ ਭੈਣ ਨਾਲ ਮਿਲ ਕੇ, ਕਿ ਤੁਹਾਨੂੰ ਆਪਣੀ ਨਹੀਂ ਤਾਂ ਘੱਟੋ ਘੱਟ ਮੇਰੀ ਇੱਜ਼ਤ ਦਾ ਤਾਂ ਖਿਆਲ ਰੱਖਣਾ ਸੀ। ਉਹ ਜੋ ਬੋਲ ਗਈ ਤੁਸੀਂ ਸੁਣੀ ਗਏ। ਮੈਂ ਆਪਣਾ ਘਰ, ਆਪਣਾ ਪਰਿਵਾਰ ਸਭ ਕੁਝ ਛੱਡ ਕੇ ਤੁਹਾਡੇ ਘਰ ਆਈ ਹਾਂ ਤੇ ਤੁਸੀਂ ਮੈਨੂੰ ਅਪਣਾਉਣਾ ਤਾਂ ਕੀ, ਉਲਟਾ ਮੇਰੇ ਤੇ ਇਲਜ਼ਾਮ ਲਗਾ ਰਹੇ ਹੋ। ਅੱਜ ਮਸਾਂ ਉਸ ਨੂੰ ਬੋਲਣ ਦਾ ਮੌਕਾ ਮਿਲਿਆ। ਉਹ ਚੁੱਪ ਕਰਕੇ ਸਭ ਸੁਣ ਰਿਹਾ ਸੀ, ਪਰ ਪੰਮੀ ਦੇ ਆ ਜਾਣ ਨਾਲ ਉਹ ਵੀ ਬੋਲ ਪਿਆ। ਮੈਂ ਤਾਂ ਬਸ ਆ ਇੱਕ ਹਫ਼ਤਾ ਪੂਰਾ ਕਰ ਰਿਹਾ ਹਾਂ, ਮੈਂ ਤਲਾਕ ਲੈ ਲੈਣਾ। ਸ਼ਾਬਾਸ਼ ਰਵਿੰਦਰ, ਆ ਕੀਤੀ ਨਾ ਮੇਰੇ ਭਰਾ ਵਾਲੀ ਗੱਲ। ਪੰਮੀ ਖੁਸ਼ ਹੁੰਦੀ ਬੋਲੀ ਤੇ ਤਕਦੀਰ ਨੂੰ ਬਹੁਤ ਕੁਝ ਬੋਲ ਕੇ ਚਲੀ ਗਈ। ਤਕਦੀਰ ਦਾ ਬੋਲਣ ਨੂੰ ਦਿਲ ਕਰਦਾ ਸੀ ਪੰਮੀ ਦੇ ਹਰ ਸਵਾਲ ਦਾ ਉਸ ਦੀ ਜ਼ਬਾਨ 'ਚ ਜਵਾਬ ਦੇਣ ਨੂੰ, ਪਰ ਜਦੋਂ ਰਵਿੰਦਰ ਹੀ ਉਸ ਦੇ ਵੱਲ ਨਹੀਂ ਸੀ ਤਾਂ ਕਰਕੇ ਉਸ ਦਾ ਫੇਰ ਮਨ ਟੁੱਟ ਗਿਆ ਤੇ ਉਹ ਦਰਵਾਜ਼ਾ ਬੰਦ ਕਰਕੇ ਆਪਣੀ ਚੰਦਰੀ ਤਕਦੀਰ ਨੂੰ ਰੋਣ ਲੱਗੀ। ਉਸਨੇ ਰੋਂਦੀ ਰੋਂਦੀ ਨੇ ਮੈਸੇਜ ਕੀਤੇ ਕਿ ਮੈਂ ਨਹੀਂ ਰਹਿ ਸਕਦੀ, ਜੇ ਕੁਝ ਦਿਨ ਹੋਰ ਇੱਥੇ ਰਹਿ ਗਈ ਤਾਂ ਮੈਂ ਪਾਗਲ ਹੋ ਜਾਣਾ। ਉਸਦੇ ਪਾਪਾ ਨੂੰ ਅਗਲੇ ਦਿਨ ਦੀ ਛੁੱਟੀ ਸੀ। ਉਸਦੀ ਭੈਣ ਨੇ ਮੈਸੇਜ ਕਰਕੇ ਦੱਸ ਦਿੱਤਾ ਸੀ ਕਿ ਕੱਲ ਤੈਨੂੰ ਪਾਪਾ ਮਿਲਣ ਆ ਰਹੇ ਹਨ, ਤੂੰ ਆਪਣੇ ਕੁਝ ਕੱਪੜੇ ਤਿਆਰ ਕਰਕੇ ਰੱਖ ਲੈ, ਕਿਉਂਕਿ ਤਕਦੀਰ ਦੇ ਚਾਚੇ ਦੇ ਮੁੰਡੇ ਦਾ ਵੀ ਵਿਆਹ ਸੀ। ਅੱਜ ਤਕਦੀਰ ਬਹੁਤ ਖੁਸ਼ ਸੀ। ਉਸਨੇ ਸਾਰੇ ਘਰ ਦੀਆਂ ਸਫਾਈਆਂ ਕੀਤੀਆਂ, ਪੰਮੀ ਵੱਲ ਵੀ ਧਿਆਨ ਨਾ ਦਿੱਤਾ। ਕੁਝ ਦੇਰ ਬਾਅਦ ਹੀ ਬਲਦੇਵ ਸਿੰਘ ਤੇ ਜਸਮੇਲ ਕੌਰ ਆਪਣੀ ਧੀ ਨੂੰ ਮਿਲਣ ਆ ਗਏ। ਇਹਨਾਂ ਦੇ ਹੱਥ 'ਚ ਮਠਿਆਈ ਦਾ ਡੱਬਾ ਤੇ ਵਿਆਹ ਵਾਲਾ ਕਾਰਡ ਸੀ। ਤਕਦੀਰ ਨੇ ਉਹਨਾਂ ਨੂੰ ਡਰਾਇੰਗ ਰੂਮ ਵਿੱਚ ਬਿਠਾ ਦਿੱਤਾ ਤੇ ਪੀਣ ਲਈ ਪਾਣੀ ਦਿੱਤਾ, ਪਰ ਉਹਨਾਂ ਦੇ ਹਲਕ 'ਚੋਂ ਥੱਲੇ ਪਾਣੀ ਨਹੀਂ ਨਿਕਲ ਰਿਹਾ ਸੀ। ਉਸ ਦੇ ਸੱਸ ਸਹੁਰੇ ਨੇ ਕੁਝ ਹੱਦ ਤੱਕ ਠੀਕ ਗੱਲਬਾਤ ਕੀਤੀ। ਫਿਰ ਰਵਿੰਦਰ ਆ ਗਿਆ। ਉਸਨੇ ਮੱਥਾ ਤਾਂ ਟੇਕਿਆ ਪਰ ਬੋਲਿਆ ਕੁਝ ਨਾ। ਤਕਦੀਰ ਚਾਹ ਲੈ ਕੇ ਆਈ। ਉਹਨਾਂ ਬਹੁਤ ਮੁਸ਼ਕਿਲ ਨਾਲ ਅੱਧਾ ਅੱਧਾ ਕੱਪ ਚਾਹ ਪੀਤੀ। ਇੰਨੇ ਨੂੰ ਪੰਮੀ ਆ ਗਈ। ਉਹ ਆਪਣੇ ਮੁੰਡੇ ਨੂੰ ਸਕੂਲ ਤੋਂ ਲੈਣ ਗਈ ਸੀ।
ਤਕਦੀਰ ਦੇ ਮਾਂ-ਬਾਪ ਨੂੰ ਦੇਖ ਉਸਨੇ ਮੱਥੇ ਵੱਟ ਪਾ ਲਏ। ਤਕਦੀਰ ਦੀ ਸੱਸ ਉਸਦੇ ਕਮਰੇ 'ਚ ਗਈ। ਉਸ ਨੂੰ ਪਤਾ ਨਹੀਂ ਸੀ ਕੀ ਸਮਝਾਇਆ। ਉਸਨੇ ਵੀ ਆ ਕੇ ਦੋਵਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਫਿਰ ਉਹੀ ਤਕਦੀਰ ਦੀਆਂ ਸ਼ਿਕਾਇਤਾਂ ਲਗਾਉਣ ਲੱਗੀ। ਅਸੀਂ ਤਾਂ ਇਸ ਤੋਂ ਕੋਈ ਕੰਮ ਹੀ ਨਹੀਂ ਕਰਵਾਉਂਦੇ, ਆਪਣੀ ਰੋਟੀ ਆਪ ਬਣਾ ਕੇ ਖਾ ਲੈਂਦੇ ਹਾਂ। ਇਹ ਜਦ ਮਰਜ਼ੀ ਉੱਠੇ ਨਾ ਉੱਠੇ, ਅਸੀਂ ਇਸ ਦੀ ਉਡੀਕ ਨਹੀਂ ਕਰਦੇ। ਰਾਣੀਆਂ ਵਰਗੀ ਜ਼ਿੰਦਗੀ ਬਤੀਤ ਕਰ ਰਹੀ ਆ ਤੁਹਾਡੀ ਧੀ। ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ ਆਪਣੇ ਕਮਰੇ 'ਚ। ਇਸਨੇ ਤਾਂ ਰਵਿੰਦਰ ਨੂੰ ਵੀ ਆਪਣੇ ਕਮਰੇ 'ਚ ਆਉਣ ਤੋਂ ਮਨ੍ਹਾ ਕਰ ਦਿੱਤਾ। ਉਹ ਵਿਚਾਰਾ ਚੁੱਪ ਕਰਕੇ ਮੇਰੇ ਕਮਰੇ 'ਚ ਮੇਰੇ ਮੁੰਡੇ ਨਾਲ ਸੌਂ ਜਾਂਦਾ ਤੇ ਸਵੇਰੇ ਕੰਮ ਤੇ ਚਲਾ ਜਾਂਦਾ, ਜਦਕਿ ਉਹ ਨੌਕਰੀ ਛੱਡ ਕੇ ਵਿਹਲਾ ਘੁੰਮਦਾ ਸੀ। ਤਕਦੀਰ ਉਸਦੇ ਮੂੰਹ ਵੱਲ ਦੇਖ ਰਹੀ ਸੀ। ਜਸਮੇਲ ਕੁਝ ਬੋਲਣ ਹੀ ਲੱਗੀ ਸੀ ਕਿ ਬਲਦੇਵ ਸਿੰਘ ਨੇ ਰੋਕ ਦਿੱਤਾ ਤੇ ਆਪ ਬੋਲਣ ਲੱਗਾ, ਕੋਈ ਗੱਲ ਨਹੀਂ ਸਰਦਾਰ ਸਾਹਿਬ ਜੀ, ਸਾਡੇ ਆਹ ਵਿਆਹ ਆ ਗਿਆ ਮੇਰੇ ਭਤੀਜੇ ਦਾ, ਮੈਂ ਤਾਂ ਇਹ ਕਾਰਡ ਦੇਣ ਆਇਆ ਸੀ, ਤੁਸੀਂ ਸਾਰੇ ਆਇਓ ਤੇ ਜੇ ਤੁਸੀਂ ਇਜਾਜ਼ਤ ਦੇਵੋ ਤਾਂ ਮੈਂ ਤਕਦੀਰ ਨੂੰ ਕੁਝ ਦਿਨਾਂ ਲਈ ਲੈ ਜਾਵਾਂ, ਫਿਰ ਵਿਆਹ ਤੋਂ ਬਾਅਦ ਛੱਡ ਜਾਵਾਂਗਾ। ਕੋਈ ਗੱਲ ਨਹੀਂ ਜੀ, ਤੁਹਾਡੀ ਧੀ ਆ, ਜਿਵੇਂ ਤੁਹਾਨੂੰ ਚੰਗਾ ਲੱਗੇ। ਪੰਮੀ ਨੇ ਫੇਰ ਬੋਲਣਾ ਸ਼ੁਰੂ ਕਰਤਾ, ਇਸ ਨੂੰ ਲੈ ਜਾਓ ਤੁਸੀਂ ਤੇ ਥੋੜੀ ਬਹੁਤ ਅਕਲ ਵੀ ਸਿਖਾਇਓ। ਕੱਲੀ ਬੈਠੀ ਰਹਿੰਦੀ ਆ, ਕੱਲੀ ਖਾਂਦੀ ਆ ਤੇ ਚਾਹ ਵੀ ਸਿਰਫ ਇੱਕ ਕੱਪ ਬਣਾਵੇਗੀ ਤੇ ਕੱਲੀ ਬਹਿ ਕੇ ਪੀ ਲਵੇਗੀ। ਤਕਦੀਰ ਦੀ ਸੱਸ ਨੇ ਤਕਦੀਰ ਨੂੰ ਕਿਹਾ, ਜਾ ਪੁੱਤ, ਤੂੰ ਤਿਆਰ ਹੋ ਜਾ, ਰਹਿ ਆ ਕੁਝ ਦਿਨ ਤੇ ਰਵਿੰਦਰ ਵਾਪਸ ਲੈ ਆਏਗਾ। ਤਕਦੀਰ ਨੇ ਆਪਣੇ ਕੱਪੜੇ ਬੈਗ 'ਚ ਪਾ ਲਏ, ਗਹਿਣੇ ਉਸਦੇ ਪਰਸ 'ਚ ਪਹਿਲਾਂ ਹੀ ਪਾ ਰੱਖੇ ਸੀ ਤੇ ਉਸਦੇ ਸਰਟੀਫਿਕੇਟ ਉਹ ਉਸ ਦਿਨ ਥਾਣੇ 'ਚ ਹੀ ਆਪਣੇ ਪਾਪਾ ਨੂੰ ਫੜਾ ਆਈ ਸੀ। ਰਵਿੰਦਰ ਤਾਂ ਬਹਾਨਾ ਮਾਰ ਕੇ ਘਰੋਂ ਬਾਹਰ ਨਿਕਲ ਗਿਆ। ਜਦ ਤਕਦੀਰ ਜਾਣ ਲੱਗੀ ਤਾਂ ਪੰਮੀ ਨੇ ਕਿਹਾ, ਜਦ ਦਫਾ ਹੋ, ਆ ਗਏ ਤੈਨੂੰ ਲੈਣ, ਜੇ ਆਪਣੇ ਬਾਪ ਦੀ ਹੋਵੇਂਗੀ ਤਾਂ ਮੁੜ ਕੇ ਇਸ ਘਰ 'ਚ ਨਹੀਂ ਆਵੇਂਗੀ। ਉਸ ਦੀ ਗੱਲ ਨੂੰ ਅਣਗੌਲਿਆ ਕਰ ਉਸਨੇ ਸੱਸ ਸਹੁਰੇ ਦੇ ਪੈਰੀਂ ਹੱਥ ਲਾਏ ਤੇ ਆਪਣੇ ਮੰਮੀ ਪਾਪਾ ਨਾਲ ਕਾਰ 'ਚ ਆ ਬੈਠੀ। ਬਲਦੇਵ ਸਿੰਘ ਆਪਣੀ ਧੀ ਨੂੰ ਉੱਥੋਂ ਕੱਢ ਸੁੱਖ ਦਾ ਸਾਹ ਲੈਂਦਾ ਹੈ। ਜਸਮੇਲ ਵੀ ਚਿਰਾਂ ਪਿੱਛੋਂ ਆਪਣੀ ਧੀ ਨਾਲ ਪਿਛਲੀ ਸੀਟ ਤੇ ਬੈਠੀ ਸੀ। ਉਹ ਰਸਤੇ 'ਚ ਗੁਰਦੁਆਰਾ ਸਾਹਿਬ ਰੁਕ ਕੇ ਮੱਥਾ ਟੇਕਦੇ ਹਨ ਤੇ ਫਿਰ ਘਰ ਜਾਂਦੇ ਹਨ। ਘਰ ਪਹੁੰਚ ਕੇ ਨਿੱਕੀ ਤਕਦੀਰ ਨੂੰ ਦੇਖ ਬਹੁਤ ਖੁਸ਼ ਹੁੰਦੀ ਆ। ਮੌਂਟੀ ਤੇ ਛੋਟੀ ਵੀ ਆਈ ਹੋਈ ਸਨ, ਪਰ ਗਰੇਵਾਲ ਸਾਹਿਬ ਨੂੰ ਕੁਝ ਨਹੀਂ ਪਤਾ ਸੀ ਕਿ ਤਕਦੀਰ ਨੂੰ ਬਲਦੇਵ ਸਿੰਘ ਤੇ ਜਸਮੇਲ ਕੌਰ ਆਪ ਪੇਕੇ ਘਰ ਲੈ ਆਏ ਹਨ। ਨਿੱਕੀ ਤੇ ਛੋਟੀ ਉਸ ਦਾ ਹਾਲ ਚਾਲ ਪੁੱਛਦੀਆਂ ਹਨ ਤੇ ਉਸ ਦੀ ਫਿਕਰ ਵੀ ਕਰਦੀਆਂ ਹਨ। ਰਾਤ ਨੂੰ ਨਿੱਕੀ ਵਿਆਹ ਤੇ ਪਾਉਣ ਲਈ ਨਵੇਂ ਸੂਟ ਤਕਦੀਰ ਨੂੰ ਦਿਖਾਉਂਦੀ ਆ ਤੇ ਉਸ ਦਾ ਬੈਗ ਖੋਲ੍ਹਦੀ ਹੋਈ ਕਹਿੰਦੀ ਆ, ਲਿਆ ਦੀਦੀ, ਮੈਂ ਤੇਰੇ ਸੂਟ ਵੀ ਦੇਖਾਂ, ਤੇਰਾ ਤਾਂ ਸਾਰੇ ਸੂਟ ਨਵੇਂ ਹੀ ਹੋਣਗੇ। ਪਰ ਤਕਦੀਰ ਤਾਂ ਇੱਕ ਦੋ ਸੂਟ ਲਿਆਈ ਸੀ ਤੇ ਬਾਕੀ ਘਰ ਪਾਉਣ ਵਾਲੇ ਸਨ। ਸਹੁਰਿਆਂ ਵਾਲੇ ਸੂਟ ਤਾਂ ਬਹੁਤ ਘਟੀਆ ਸਨ, ਉਹਨਾਂ ਚੋਂ ਵੀ ਤਕਦੀਰ ਦੋ ਸੂਟ ਲਿਆਈ ਸੀ, ਜਿਸ ਨੂੰ ਦੇਖ ਨਿੱਕੀ ਨੇ ਨੱਕ ਬੁੱਲ ਕੱਢੇ।
ਆਪ ਤਾਂ ਮੰਗ-ਮੰਗ ਕੇ ਲੈਂਦੇ ਸੀ, ਦੇਣ ਲੱਗੇ ਆਹ ਲੀਰਾਂ ਦਿੱਤੀਆਂ, ਉਹ ਬੋਲੀ। ਪਰ ਤਕਦੀਰ ਕੁਝ ਨਹੀਂ ਬੋਲੀ। ਛੋਟੀ ਸਿਆਣੀ ਸੀ। ਉਸਨੇ ਕਿਹਾ, ਦੀਦੀ, ਮੈਂ ਵੀ ਨਵੇਂ ਸੂਟ ਲੈ ਜਾਣਾ, ਅੱਜ ਆਪਾਂ ਚੱਲੀਏ, ਮੌਂਟੀ ਲੈ ਜਾਣਗੇ ਆਪਾਂ ਨੂੰ। ਤੇ ਦੂਜੇ ਦਿਨ ਮੌਂਟੀ ਛੋਟੀ, ਨਿੱਕੀ ਤੇ ਤਕਦੀਰ ਨੂੰ ਲੈ ਕੇ ਸੂਟ ਦਵਾਉਣ ਚਲਾ ਜਾਂਦਾ ਹੈ। ਉਹ ਮੋਹਾਲੀ ਦੇ ਇੱਕ ਸ਼ੋਰੂਮ ਵਿੱਚ ਆ ਬੈਠਦੇ ਹਨ ਤੇ ਸੂਟ ਪਸੰਦ ਕਰਨ ਲੱਗਦੇ ਹਨ। ਸੂਟ ਖਰੀਦ ਕੇ ਉਹ ਵਾਪਸ ਗੱਡੀ 'ਚ ਆ ਕੇ ਬੈਠਦੇ ਹਨ। ਛੋਟੀ ਦਾ ਬੇਟਾ ਤਕਦੀਰ ਦੀ ਗੋਦੀ ਵਿੱਚ ਹੀ ਸੌਂ ਜਾਂਦਾ ਹੈ। ਛੋਟੀ ਨੇ ਬੱਚੇ ਲਈ ਵੀ ਕੱਪੜੇ ਲੈਣੇ ਸਨ। ਉਹ ਤੇ ਮੌਂਟੀ ਕਾਰ ਵਿੱਚੋਂ ਉਤਰ ਕੇ ਦੂਜੇ ਸ਼ੋਰੂਮ ਵਿੱਚ ਬੱਚੇ ਲਈ ਕੱਪੜੇ ਖਰੀਦਣ ਲੱਗ ਜਾਂਦੇ ਹਨ। ਨਿੱਕੀ ਤੇ ਤਕਦੀਰ ਕਾਰ 'ਚ ਹੁੰਦੀਆਂ ਹਨ। ਕੋਲ ਹੀ ਇੱਕ ਗੋਲ ਗੱਪਿਆਂ ਦੀ ਰੇਹੜੀ ਵਾਲਾ ਖੜ੍ਹਾ ਸੀ। ਨਿੱਕੀ ਦੇ ਮੂੰਹ 'ਚ ਪਾਣੀ ਆ ਗਿਆ। ਉਸਨੇ ਤਕਦੀਰ ਨੂੰ ਕਿਹਾ, ਆਜਾ ਦੀਦੀ, ਗੋਲ ਗੱਪੇ ਖਾਈਏ। ਨਹੀਂ ਨਿੱਕੀ, ਤੂੰ ਖਾ ਲਾ, ਮੇਰੇ ਕੋਲ ਕਾਕਾ ਸੁੱਤਾ ਪਿਆ। ਛੋਟੀ ਨੂੰ ਆ ਜਾਣ ਦੇ, ਫਿਰ ਸਾਰੇ ਖਾਵਾਂਗੇ। ਨਿੱਕੀ ਨੇ 5 ਕੁ ਮਿੰਟ ਉਡੀਕ ਕੀਤੀ, ਪਰ ਛੋਟੀ ਤੇ ਮੌਂਟੀ ਨਾ ਆਏ ਤਾਂ ਉਹ ਕਾਰ ਵਿੱਚੋਂ ਉਤਰ ਕੇ ਬਾਹਰ ਆ ਗਈ ਤੇ ਗੋਲਗੱਪੇ ਖਾਣ ਲੱਗੀ। ਉਧਰ ਮੌਂਟੀ ਦਾ ਪਰਸ ਕਾਰ 'ਚ ਹੀ ਰਹਿ ਗਿਆ ਸੀ। ਉਹ ਪਰਸ ਲੈਣ ਗਿਆ। ਤਕਦੀਰ ਕੱਲੀ ਸੀ ਕਾਰ 'ਚ। ਉਹ ਮੋਹਰਲੀ ਸੀਟ ਤੇ ਜਾ ਕੇ ਬੈਠ ਗਈ ਸੀ। ਬੱਚਾ ਉਸ ਦੀ ਗੋਦ 'ਚ ਹੀ ਸੁੱਤਾ ਪਿਆ ਸੀ। ਮੌਂਟੀ ਨੇ ਕਾਰ ਦਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਡਰਾਈਵਿੰਗ ਸੀਟ ਤੇ ਆ ਕੇ ਬੈਠ ਕੇ ਪਰਸ ਦੇਖਣ ਲੱਗਾ। ਉਹ ਸ਼ਾਇਦ ਪਰਸ ਘਰ ਹੀ ਭੁੱਲ ਆਇਆ ਸੀ। ਉਸ ਨੂੰ 3000 ਰੁਪਈਆਂ ਦੀ ਜ਼ਰੂਰਤ ਸੀ। ਤਕਦੀਰ ਨੇ ਆਪਣੇ ਪਰਸ ਚੋਂ ਕੱਢ ਕੇ ਦੇ ਦਿੱਤੇ। ਪੈਸੇ ਲੈ ਕੇ ਮੌਂਟੀ ਫੇਰ ਚਲਾ ਗਿਆ, ਪਰ ਤਕਦੀਰ ਦੀ ਮਾੜੀ ਕਿਸਮਤ ਕਹਿ ਲਵੋ, ਉਸੇ ਵਕਤ ਰਵਿੰਦਰ ਆਪਣੇ ਦੋਸਤ ਨਾਲ ਆ ਗਿਆ। ਉਹਨਾਂ ਨੇ ਮੌਂਟੀ ਦੀ ਕਾਰ ਤੋਂ ਕੁਝ ਹੀ ਦੂਰੀ ਤੇ ਨਾਲ ਹੀ ਆਪਣੀ ਕਾਰ ਲਗਾ ਦਿੱਤੀ। ਤਕਦੀਰ ਵਾਲੀ ਸਾਈਡ ਉਸ ਦਾ ਦੋਸਤ ਸੀ। ਉਸਨੇ ਤਕਦੀਰ ਨੂੰ ਪਹਿਚਾਨ ਲਿਆ ਤੇ ਰਵਿੰਦਰ ਨੂੰ ਕਿਹਾ, ਯਾਰ, ਇਹ ਭਾਬੀ ਨਹੀਂ ਆ? ਹਾਂ ਯਾਰ, ਹੈ ਤਾਂ ਉਹੀ ਉਹ, ਰਵਿੰਦਰ ਅੱਗੇ ਹੋ ਕੇ ਸੱਜੇ ਪਾਸੇ ਨੂੰ ਦੇਖਦਾ ਬੋਲਿਆ, ਪਰ ਇਸ ਦੇ ਨਾਲ ਵਾਲੀ ਸੀਟ ਤੇ ਤਾਂ ਕੋਈ ਆਦਮੀ ਸੀ ਜੋ ਹੁਣੇ ਕਾਰ 'ਚੋਂ ਨਿਕਲ ਬਾਹਰ ਗਿਆ ਇਸ ਸ਼ੋਰੂਮ 'ਚ। ਰਵਿੰਦਰ ਚੁੱਪ ਸੀ। ਉਸ ਨੂੰ ਪੰਮੀ ਦੀਆਂ ਗੱਲਾਂ ਸੱਚ ਲੱਗਣ ਲੱਗੀਆਂ। ਉਸ ਨੂੰ ਇਸ ਗੱਲ ਦਾ ਵੀ ਗੁੱਸਾ ਸੀ ਕਿ ਤਕਦੀਰ ਉਸ ਨੂੰ ਬਿਨਾਂ ਮਿਲੇ ਹੀ ਪੇਕੇ ਚਲੀ ਗਈ, ਜਦ ਕਿ ਉਹ ਆਪ ਬਹਾਨਾ ਲਗਾ ਕੇ ਘਰੋਂ ਗਿਆ ਸੀ। ਤਕਦੀਰ ਬਿਲਕੁਲ ਸਾਹਮਣੇ ਦੇਖ ਰਹੀ ਸੀ, ਜਿੱਥੇ ਨਿੱਕੀ ਖੜ੍ਹੀ ਗੋਲਗੱਪੇ ਖਾ ਰਹੀ ਸੀ। ਉਸਨੇ ਉਹਨਾਂ ਨੂੰ ਨਹੀਂ ਦੇਖਿਆ। ਇੰਨੇ ਨੂੰ ਮੌਂਟੀ ਤੇ ਛੋਟੀ ਵੀ ਫ੍ਰੀ ਹੋ ਗਏ। ਛੋਟੀ ਨੂੰ ਨਿੱਕੀ ਨੇ ਆਵਾਜ਼ ਮਾਰ ਲਈ ਤੇ ਉਹ ਦੋਵੇਂ ਗੋਲਗੱਪੇ ਖਾਣ ਲੱਗੀਆਂ ਤੇ ਮੌਂਟੀ ਕੱਪੜਿਆਂ ਵਾਲੇ ਲਿਫਾਫੇ ਗੱਡੀ 'ਚ ਰੱਖਣ ਆ ਗਿਆ। ਸਮਾਨ ਕਾਰ ਦੀ ਡਿੱਗੀ 'ਚ ਰੱਖ ਉਹ ਫੇਰ ਆਪਣੀ ਡਰਾਈਵਿੰਗ ਸੀਟ ਤੇ ਆ ਕੇ ਬੈਠ ਗਿਆ। ਧੰਨਵਾਦ ਜੀ ਸਾਰਿਆਂ ਦਾ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।